ਇੱਕ ਬੰਦਾ ਸੀਗਾ ਕੋਈ, ਉਹ ਬਿਮਾਰ ਹੋ ਗਿਆ ਬਹੁਤ ਜ਼ਿਆਦਾ, ਉਹਨੂੰ ਵੈਂਟੀਲੇਟਰ ਤੇ ਪਾ ਦਿੱਤਾ ਜੀ। ਤੇ ਕਹਿੰਦੇ ਵੀ ਇਹ ਹੁਣ ਬੰਦਾ ਜੀ ਬਸ ਵੈਂਟੀਲੇਟਰ ਤੇ ਆ ਤੇ ਅਸੀਂ ਇਹਨੂੰ ਸਾਹ ਦੇ ਸਕਦੇ 2 ਦਿਨ, ਵੀ ਤੁਸੀਂ ਆਪਣੇ ਰਿਸ਼ਤੇਦਾਰ ਕਿਸੇ ਨੂੰ, ਆਪਣੇ ਜਿਹੜੇ ਬਾਹਰ, ਉਹਨੂੰ ਸੱਦ ਲਓ। ਵੈਸੇ ਤਾਂ ਬੰਦਾ ਖਤਮ ਹੀ ਆ, ਤੇ ਪਰ ਅਸੀਂ ਕੋਸ਼ਿਸ਼ ਕਰਦੇ ਆਂ, ਹਜੇ ਉਹ ਤਾਂ ਜੀਂਦਾ ਆ। ਕਹਿੰਦਾ ਜੀ ਕਿੰਨੇ ਪੈਸੇ ਜੀ 2 ਦਿਨਾਂ ਦੇ? ਜਿੰਨੇ ਵੀ ਉਹਨੇ ਦੱਸੇ, ਕਹਿ ਤਾ ਹੋਊਗਾ 2 ਲੱਖ, 3 ਲੱਖ ਕਹਿ ਤਾ ਹੋਊਗਾ। ਤੇ ਉਹ ਬੰਦਾ ਗਿਆ, ਅੱਲਾ ਨਾਲ ਗੱਲਾਂ ਕਰਨ ਲੱਗ ਪਿਆ। ਕਹਿੰਦਾ ਅੱਲਾ, ਉਹਨੂੰ ਰੀਅਲਾਈਜ਼ ਹੋਇਆ ਬੰਦੇ ਨੂੰ। ਕਹਿੰਦਾ ਅੱਲਾ, ਅਸੀਂ ਤੇ ਤੇਰਾ ਐਵੇਂ ਨਹੀਂ ਸ਼ੁਕਰ ਕਰਦੇ ਸੀਗੇ। ਕਹਿੰਦੇ ਵੀ ਇਹਨਾਂ ਨੇ ਨਕਲੀ ਸਾਹ ਦੇਣ ਦੇ ਸਾਨੂੰ 2 ਲੱਖ, 3 ਲੱਖ ਰੁਪਈਆ ਦੱਸਦਾ 2 ਦਿਨਾਂ ਦਾ, ਤੇ ਅੱਲਾ ਤੂੰ ਸਾਨੂੰ ਕਿੰਨੇ ਚਿਰ ਦਾ ਸਾਹ ਦਿੰਦਾ? ਜੇ ਤੂੰ ਹਿਸਾਬ ਲੈਣ ਤੇ ਆ ਗਿਆ, ਫੇਰ ਤਾਂ ਸਾਡੇ ਰਹਿਣਾ ਹੀ ਪੱਲੇ ਕੱਖ ਨਹੀਂਗਾ।
ਜੀ।
ਯਾਰ, ਆਪਾਂ ਉਹਦੀਆਂ ਨਿਆਮਤਾਂ ਨੂੰ ਦੇਖਦੇ ਨਹੀਂ। ਆਪਾਂ ਕਹਿ ਦਿੰਦੇ ਵੀ ਯਾਰ ਲੈ, ਉਹਦੇ ਕੋਲ ਆਹ ਗੱਡੀ ਆ, ਸਾਡੇ ਕੋਲ ਆਹ ਗੱਡੀ ਕਿਉਂ ਨਹੀਂ ਹੈਗੀ?
ਕਿਆ ਬਾਤ ਹੈ।
ਉਹ ਯਾਰ ਕਿੱਦਾਂ ਆਪਾਂ ਕਿਉਂ ਨਹੀਂ ਸ਼ੁਕਰ ਕਰਦੇ ਯਾਰ ਅੱਲਾ ਦਾ?
ਜੀ, ਜੀ।
ਅੰਨ੍ਹੇ ਨੂੰ ਪੁੱਛ ਕੇ ਦੇਖੋ ਵੀ ਯਾਰ ਕਿਸ ਹਿਸਾਬ ਨਾਲ ਦੁਨੀਆ ਕਿੱਦਾਂ ਦੀ ਦੀਂਹਦੀ ਆ। ਉਹਨੇ ਕਹਿਣਾ ਯਾਰ ਮੇਰੇ ਤੋਂ ਸਾਰਾ ਪੈਸਾ ਲੈ ਲਓ, ਪਰ ਮੈਨੂੰ ਇੱਕ ਵਾਰੀ ਦੁਨੀਆ ਦੇਖ ਲੈਣ।
ਕਿਆ ਬਾਤ ਹੈ।